ਭਾਰਤ ਦੀ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਹਨਾਂ ਛਾਪੇਮਾਰੀਆਂ ਦੇ ਵਿੱਚ ਲਗਾਤਾਰ ਨਵੇਂ ਚਿਹਰੇ ਉੱਭਰ ਕੇ ਸਾਹਮਣੇ ਆ ਰਹੇ ਹੈ। ਕਿਤੇ ਕੋਈ Youtuber ਸਾਹਮਣੇ ਆਉਂਦਾ ਹੈ ਤੇ ਕਿਤੇ ਕੋਈ ਵਿਦਿਆਰਥੀ ਸਾਹਮਣੇ ਆਉਂਦਾ ਹੈ ਜੋ ਪਾਕਿਸਤਾਨ ਨੂੰ ਇਨਫੋਰਮੇਸ਼ਨਸ ਮੁਹੱਈਆ ਕਰਵਾ ਰਹੇ ਹੈ। ਔਰ ਇਹਦੇ ਵਿੱਚ ਇੱਕ ਹੋਰ ਨਾਮ ਸ਼ੁਮਾਰ ਹੋਇਆ, ਹਰਿਆਣਾ ਦੀ ਇੱਕ ਟਰੈਵਲ ਵਲੌਗਰ, ਉਸ ਦਾ ਨਾਮ ਉੱਭਰ ਕੇ ਸਾਹਮਣੇ ਆਇਆ। ਔਰ ਨਾਲੋਂ ਨਾਲ ਇਹ ਵੀ ਦੱਸ ਦਈਏ ਕਿ ਇਹ ਜਿਹੜੀ ਲੜਕੀ ਦੇ ਉੱਤੇ ਇਲਜ਼ਾਮ ਲੱਗੇ ਨੇ, ਇਹ ਐਸਟ੍ਰੋਲੋਜਰ ਵੀ ਹੈ, ਯਾਨੀ ਕਿ ਭਵਿੱਖ ਵੀ ਦੱਸਦੀ ਹੈ, ਪਰ ਉਹ 'ਤੇ ਇਲਜ਼ਾਮ ਨੇ ਪਾਕਿਸਤਾਨ ਨੂੰ ਖੂਫੀਆ ਸੰਦੇਸ਼ ਭੇਜਣ ਦੇ, ਪਾਕਿਸਤਾਨ ਨੂੰ ਖੂਫੀਆ ਜਾਣਕਾਰੀ ਸਾਂਝੀ ਕਰਨ ਦੇ। ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ, ਉਹ ਇਹ ਹੈ ਕਿ ਜੋਤੀ ਮਲਹੋਤਰਾ ਨਾਂ ਦੀ ਇੱਕ Youtuber ਹੈ, ਹਰਿਆਣਾ ਬੇਸਡ ਹੈ ਔਰ ਉਸ ਉੱਤੇ ਸੰਗੀਨ ਇਲਜ਼ਾਮ ਲੱਗੇ ਨੇ। ਉਸ ਉਸ ਨੂੰ ਅਤੇ ਉਸ ਦੇ ਸਣੇ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਲਜ਼ਾਮ ਨੇ ਪਾਕਿਸਤਾਨ ਵਾਸਤੇ ਜਾਸੂਸੀ ਦਾ ਕੰਮ ਕਰਨ ਦੇ। ਇਲਜ਼ਾਮ ਲੱਗੇ ਨੇ ਕਿ ਪਾਕਿਸਤਾਨ ਨੂੰ ਸੈਂਸਿਟਿਵ ਇਨਫੋਰਮੇਸ਼ਨ ਮੁਹੱਈਆ ਕਰਵਾਈ ਗਈ ਹੈ। ਇੱਥੋਂ ਤੱਕ ਇਲਜ਼ਾਮ ਲੱਗੇ ਨੇ ਕਿ ਪਾਕਿਸਤਾਨ ਇੰਟੈਲੀਜੈਂਸ ਆਪਰੇਟਿਵਸ ਜਿਹੜੇ ਨੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਮੁਹੱਈਆ ਕਰਵਾਈ ਗਈ ਹੈ ਔਰ ਇਲਜ਼ਾਮ ਜੋਤੀ ਮਲਹੋਤਰਾ ਤੇ ਉਸ ਦੇ ਨਾਲ ਉਸ ਦੇ ਸਾਥੀਆਂ ਦੇ ਉੱਤੇ ਲਗਾਏ ਗਏ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਹਰਿਆਣਾ ਅਤੇ ਪੰਜਾਬ ਦੇ ਵਿਚਾਲੇ ਇੱਕ ਵੱਖਰਾ ਨੈਟਵਰਕ ਚਲਾਇਆ ਜਾ ਰਿਹਾ ਸੀ, ਜਿਸ ਨੂੰ ਪੁਲਿਸ ਜਿਹੜੀ ਹੈ ਉਹ ਹੁਣ ਖੰਗਾਲਦੀ ਨਜ਼ਰ ਆ ਰਹੀ ਹੈ ਔਰ ਉਸ ਉੱਤੇ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਕੀ ਆਪਰੇਟਿਵਸ ਇਹਦੇ ਵਿੱਚ ਸ਼ਾਮਿਲ ਹੈਗੇ ਨੇ, ਏਜੰਟਸ ਸ਼ਾਮਿਲ ਹੈਗੇ ਨੇ, ਜਿਹੜੇ ਲੋਕ ਫਾਈਨੈਂਸ਼ੀਅਲੀ ਮਦਦ ਕਰਦੇ ਨੇ, ਯਾਨੀ ਕਿ ਫਾਈਨੈਂਸ਼ੀਅਲ ਕੰਡਕਟਸ ਇਹਦੇ ਵਿੱਚ ਸ਼ਾਮਿਲ ਹੈਗੇ ਨੇ ਅਤੇ ਇਨਫੋਰਮੇਸ਼ਨ ਦੇਣ ਵਾਲੇ ਇਨਫੋਰਮੈਂਟਸ ਇਹਦੇ ਵਿੱਚ ਸ਼ਾਮਿਲ ਹੈਗੇ ਨੇ, ਜਿਨ੍ਹਾਂ ਨੂੰ ਹੁਣ ਗ੍ਰਿਫਤਾਰ ਕੀਤਾ ਜਾ ਰਿਹਾ, ਲੱਭਿਆ ਜਾ ਰਿਹਾ, ਪੈੜ ਨੱਪੀ ਜਾ ਰਹੀ ਹੈ। ਜੋਤੀ ਮਲਹੋਤਰਾ ਜਿਸ ਉੱਤੇ ਇਲਜ਼ਾਮ ਨੇ, ਉਹ ਟਰੈਵਲ ਵਿਦ ਜੋ ਨਾਮ ਦਾ ਇੱਕ ਚੈਨਲ ਚਲਾਉਂਦੀ ਹੈ। ਜਾਣਕਾਰੀ ਮੁਤਾਬਕ, ਅਥਾਰਟੀਜ਼ ਦੇ ਮੁਤਾਬਕ ਉਹ ਵੀਹ ਸੌ ਤੇਈ ਦੇ ਵਿੱਚ ਪਾਕਿਸਤਾਨ ਗਈ ਸੀ, ਉੱਥੇ ਵੀਜ਼ਾ ਹਾਸਲ ਕਰਨ ਤੋਂ ਬਾਅਦ ਜਾ ਕੇ ਘੁੰਮ ਕੇ ਆਈ ਸੀ। ਉੱਥੋਂ ਦੇ ਇੱਕ ਵਿਅਕਤੀ ਦਾਨਿਸ਼ ਯਾਨੀ ਕਿ ਅਹਿਸਾਨ ਉਰ ਰਹਿਮੀਨ ਦੇ ਨਾਲ ਉਸਦੇ ਕੁਝ ਨਜ਼ਦੀਕ ਰਿਸ਼ਤੇ ਜਿਹੜੇ ਨੇ ਡਿਵੈਲਪ ਹੋ ਜਾਂਦੇ ਨੇ, ਜੋ ਕਿ ਪਾਕਿਸਤਾਨ ਹਾਈ ਕਮਿਸ਼ਨ ਨਿਊ ਦਿੱਲੀ ਦੇ ਵਿੱਚ ਇੱਕ ਸਟਾਫਰ ਦੇ ਤੌਰ ਤੇ ਕੰਮ ਕਰਦਾ ਸੀ। ਪਰ ਜਿਵੇਂ ਹੀ ਜਿਵੇਂ ਕਿ ਹਾਲਾਤ ਤਣਾਅਪੂਰਵਕ ਹੋਏ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ, ਉੱਦਾਂ ਹੀ ਜਿਹੜੇ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਪਰਸੋਨਾ ਨਾਨ ਗ੍ਰੇਟਾ ਡਿਕਲੇਅਰ ਕਰ ਦਿੱਤਾ ਗਿਆ ਮਈ ਤੇਰਾਂ ਦੋ ਹਜ਼ਾਰ ਪੱਚੀ ਨੂੰ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਮੀਡੀਆ ਰਿਪੋਰਟਸ ਦੀ ਜਾਨਿਬ ਇਹ ਜਾਣਕਾਰੀ ਸਾਹਮਣੇ ਆਈ ਕਿ ਜੋਤੀ ਨੂੰ ਪਾਕਿਸਤਾਨ ਦੇ ਇੰਟੈਲੀਜੈਂਟ ਆਪਰੇਟਿਵਸ ਦੇ ਨਾਲ ਜਾਣੂ ਕਰਵਾਇਆ ਉਸਨੇ। WhatsApp, Telegram, Snapchat ਦੇ ਜ਼ਰੀਏ ਜੋਤੀ ਜਾਣਕਾਰੀ ਸਾਂਝੀ ਕਰਦੀ ਸੀ, ਇਹ ਜਾਣਕਾਰੀ ਸਾਹਮਣੇ ਆਈ। ਰਾਣਾ ਸ਼ਾਹਬਾਜ਼ ਉਰਫ ਸ਼ਾਕੀਰ ਦੇ ਨਾਲ ਸੰਪਰਕ ਦੇ ਵਿੱਚ ਰਹੀ ਜੋਤੀ, ਇਹ ਵੀ ਜਾਣਕਾਰੀ ਮੀਡੀਆ ਰਿਪੋਰਟਸ ਦੇ ਵਿੱਚ ਸਾਂਝੀ ਕੀਤੀ ਜਾ ਰਹੀ ਹੈ, ਜਿਹਦਾ ਨੰਬਰ ਉਸਨੇ ਜੱਟ ਰੰਧਾਵਾ ਦੇ ਨਾਂ ਤੇ ਸੇਵ ਕੀਤਾ ਹੋਇਆ ਸੀ। ਇਹ ਵੀ ਉਸ ਉੱਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਸੈਂਸਿਟਿਵ ਲੋਕੇਸ਼ਨਸ ਜਿਹੜੀਆਂ ਨੇ ਉਹਦੀ ਜਾਣਕਾਰੀ ਸਾਂਝੀ ਕੀਤੀ ਹੈ ਪਾਕਿਸਤਾਨ ਸੀਕ੍ਰੇਟ ਆਪਰੇਟਿਵਸ ਦੇ ਨਾਲ, ਇੰਟੈਲੀਜੈਂਸ ਆਪਰੇਟਿਵਸ ਦੇ ਨਾਲ। ਔਰ ਇਹ ਵੀ ਇਲਜ਼ਾਮ ਲਾਏ ਗਏ ਨੇ ਕਿ ਜਿਹੜੇ ਇੰਡੀਅਨ ਲੋਕੇਸ਼ਨਸ ਜਿੱਥੇ ਆਨਗੋਇੰਗ ਪ੍ਰੋਜੈਕਟਸ ਚੱਲਦੇ ਪਏ ਨੇ, ਜਿਹੜੇ ਭਾਰਤ ਦੀ ਇਮੇਜ ਨੂੰ ਪੋਜ਼ਿਟਿਵਲੀ ਇੰਪੈਕਟ ਕਰਨਗੇ, ਉਹਨਾਂ ਉਹਨਾਂ ਦੀ ਜਾਣਕਾਰੀ ਜਿਹੜੀ ਆ ਪਾਕਿਸਤਾਨ ਨੂੰ ਮੁਹੱਈਆ ਕਰਵਾਈ ਹੈ। ਇੱਥੋਂ ਤੱਕ ਵੀ ਇਨਵੈਸਟੀਗੇਟਰਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਦਾਨਿਸ਼ ਨਾਂ ਦੇ ਵਿਅਕਤੀ ਦੇ ਨਾਲ ਉਸਦੇ ਸੰਗੀਨ ਰਿਲੇਸ਼ਨਸ ਬਣ ਚੁੱਕੇ ਸੀ। ਇੱਥੋਂ ਤੱਕ ਕਿ ਉਹ ਬਾਲੀ, ਇੰਡੋਨੇਸ਼ੀਆ ਵੀ ਉਸ ਦੇ ਨਾਲ ਜਾ ਕੇ ਆਈ ਸੀ ਅਤੇ ਦਾਨਿਸ਼ ਦੇ ਜਦ ਤੱਕ ਉਹ ਦਿੱਲੀ ਰਿਹਾ, ਉੱਥੋਂ ਉਹ ਦਾਨਿਸ਼ ਦੇ ਨਾਲ ਰਹੀ ਵੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਬੀਐਨਐਸ ਦੀ ਧਾਰਾ ਇੱਕ ਸੌ ਬਵੰਜਾ ਦੇ ਤਹਿਤ ਜੋਤੀ ਦੇ ਉੱਤੇ ਚਾਰਜੇਸ ਪ੍ਰੈਸ ਕੀਤੇ ਗਏ ਨੇ ਅਤੇ ਅਫੀਸ਼ੀਅਲ ਸੀਕ੍ਰੇਟਸ ਐਕਟ ਉੱਨੀ ਸੌ ਤੇਈ ਦੇ ਸੈਕਸ਼ਨ ਤਿੰਨ, ਚਾਰ ਅਤੇ ਪੰਜ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਪਰ ਪਾਕਿਸਤਾਨ ਦੇ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਨ ਵਾਲੇ ਦਾਨਿਸ਼ ਦੀ ਮਹਿਜ਼ ਜੋਤੀ ਨਾਂ ਦੀ ਇਹ ਲੜਕੀ ਹੀ ਸ਼ਿਕਾਰ ਨਹੀਂ ਰਹੀ, ਪਰ ਇਸ ਤੋਂ ਪਹਿਲਾਂ ਮਲੇਰਕੋਟਲਾ ਦੀ ਇੱਕ ਔਰਤ ਵੀ ਇਸ ਦਾ ਸ਼ਿਕਾਰ ਬਣੀ। ਮੀਡੀਆ ਰਿਪੋਰਟਸ ਦੇ ਮੁਤਾਬਕ ਗੁਜ਼ਾਲਾ ਨਾਂ ਦੀ ਬੱਤੀ ਸਾਲ ਦੀ ਇੱਕ ਵਿਧਵਾ ਔਰਤ ਵੀ, ਜੋ ਮਲੇਰਕੋਟਲਾ ਦੀ ਰਹਿਣ ਵਾਲੀ ਸੀ, ਉਹ ਵੀ ਪਾਕਿਸਤਾਨ ਜਾਣ ਲਈ ਪਾਕਿਸਤਾਨ ਹਾਈ ਕਮਿਸ਼ਨ ਵੀਜ਼ਾ ਲਵਾਉਣ ਲਈ ਗਈ ਸੀ। ਅਪਲਾਈ ਅਪਲਾਈ ਕਰਨਾ ਸੀ ਵੀਜ਼ਾ ਉਸਨੇ ਤੇ ਉਹਨੂੰ ਵੀ ਦਾਨਿਸ਼ ਨੇ ਆਪਣੇ ਪਿਆਰ ਦੇ ਜਾਲ 'ਚ ਫਸਾਇਆ ਔਰ WhatsApp, Telegram ਦੇ ਜ਼ਰੀਏ ਉਸ ਨਾਲ ਗੱਲ ਕਰਦਾ ਸੀ। ਵਿਆਹ ਤੱਕ ਦਾ ਉਸ ਦੇ ਨਾਲ ਵਾਅਦਾ ਕਰਕੇ ਤੇ ਉਸ ਦੇ ਕੋਲੋਂ ਖੂਫੀਆ ਜਾਣਕਾਰੀ ਜਿਹੜੀ ਹੈ ਉਹ ਲੈਂਦਾ ਸੀ। ਇੱਥੋਂ ਤੱਕ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਸ ਮਹਿਲਾ ਨੂੰ ਵੀ ਦਾਨਿਸ਼ ਨਾਂ ਦੇ ਵਿਅਕਤੀ ਦੇ ਵੱਲੋਂ ਦਸ ਹਜ਼ਾਰ ਰੁਪਏ ਭੇਜਣੇ ਸ਼ੁਰੂ ਕਰ ਦਿੱਤੇ ਗਏ ਸੀ ਅਤੇ ਹੌਲੀ-ਹੌਲੀ ਕਰਕੇ ਕਦੀ ਵੀਹ ਹਜ਼ਾਰ ਤੇ ਕਦੀ ਦਸ ਹਜ਼ਾਰ ਰੁਪਏ ਜਿਹੜਾ ਉਸ ਨੂੰ ਭੇਜਦਾ ਸੀ। ਯਾਨੀ ਕਿ ਲਗਾਤਾਰ ਇੱਕ ਸ਼ੜਯੰਤਰ ਦੇ ਚੱਲਦੇ ਇੱਕ ਨੈਟਵਰਕ ਬਣਾਇਆ ਗਿਆ ਸੀ, ਜਿੱਥੇ ਭਾਰਤ ਦੀਆਂ ਮਹਿਲਾਵਾਂ ਨੂੰ ਬਹਿਲਾਇਆ ਜਾ ਰਿਹਾ ਸੀ, ਫੁਸਲਾਇਆ ਜਾ ਰਿਹਾ ਸੀ ਔਰ ਉਹਨਾਂ ਤੋਂ ਸੰਗੀਨ ਇਨਫੋਰਮੇਸ਼ਨ ਕਢਵਾਈ ਜਾ ਰਹੀ ਸੀ। ਇਹਨੂੰ ਫਿਲਹਾਲ ਨਿਊਟਰਲਾਈਜ਼ ਕੀਤਾ ਗਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।